ਦੋਸਤੋ, ਮਿੱਤਰੋ, ਵੀਰੋ, ਭੈਣੋ, ਭਰਾਵੋ, ਸਤਿ ਸ਼੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਅੱਜ ਦੇ ਮੰਤਰ ਤੋਂ ਪਹਿਲਾਂ ਇਹ ਮੇਰਾ ਐਡਰੈਸ ਆ, ਜੇ ਅਗਰ ਕਿਸੇ ਨੇ ਆਉਣਾ ਹੋਵੇ ਤਾਂ ਮੰਗਲਵਾਰ ਤੇ ਵੀਰਵਾਰ ਆ ਸਕਦਾ। ਮੇਰਾ ਨੰਬਰ 9855592786। ਕਾਲ ਨਾ ਜ਼ਿਆਦਾ ਕਰਿਆ ਕਰੋ, WhatsApp ਤੇ ਮੈਸੇਜ ਛੱਡਿਆ ਕਰੋ, ਕਿਉਂਕਿ ਕਾਲਾਂ ਦੀ ਵਜ੍ਹਾ ਨਾਲ ਫਿਰ ਜ਼ਿਆਦਾ ਬੰਦ ਰੱਖਣਾ ਪੈਂਦਾ ਵਾ, ਕਿਸੇ ਦਾ ਕੰਮ ਵੀ ਨਹੀਂ ਕਰਨ ਦਿੰਦਾ ਮੋਬਾਈਲ। ਦੋਸਤੋ, ਮੈਂ ਦੱਸਣਾ ਚਾਹੁੰਦਾ ਵੀ ਇਹ 500 ਪੇਜ ਦਾ ਇੱਕ ਗ੍ਰੰਥ ਜੋ ਮੈਂ ਤੁਹਾਡੇ ਵਾਸਤੇ ਬਣਾਇਆ, ਜੇ ਅਗਰ ਕਿਸੇ ਨੂੰ ਲੋੜ ਹੋਵੇ ਤਾਂ ਪੁੱਛ ਸਕਦਾ। ਇਹਦਾ ਹਦੀਆ ਮੈਨੂੰ WhatsApp ਤੇ ਮੈਸੇਜ ਕਰਕੇ। ਹੈ ਕੋਸਟਲੀ ਆ, ਪਰ ਹੈ ਸਾਰੀ ਜ਼ਿੰਦਗੀ ਦੀ ਮਿਹਨਤ ਆ ਮੇਰੀ। ਹਰ ਗੱਦੀ ਵਾਲੇ ਨੂੰ ਇਸ ਗ੍ਰੰਥ ਦੀ ਜ਼ਰੂਰਤ ਹੈ। ਇਹ 'ਚ 170 ਮੰਤਰ ਸਿੱਧੀਆਂ ਦੇ ਸਣੇ ਲਿਖੇ ਹੋਏ ਆ, ਵਿਧੀਆਂ ਦੇ ਸਣੇ ਲਿਖੇ ਹੋਏ ਆ। ਤਾਂ 1 ਨੰਬਰ ਤੋਂ ਲੈ ਕੇ, ਇੱਥੋਂ 1 ਨੰਬਰ ਤੋਂ ਲੈ ਕੇ ਤੇ 500 ਪੇਜ ਤੱਕ ਦਾ ਇਹ ਗ੍ਰੰਥ ਆ। ਜੇ ਕਿਸੇ ਨੇ ਲੈਣਾ ਹੋਵੇ ਤਾਂ ਮੇਰੇ ਨਾਲ ਰਾਬਤਾ ਜ਼ਰੂਰ ਕਰ ਸਕਦਾ। ਦੋਸਤੋ, ਆਪਾਂ ਮੰਤਰ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਹੁਣ ਵਸ਼ੀਕਰਨ ਦਾ। ਔਰਤ ਨੂੰ ਜਾਂ ਮਰਦ ਨੂੰ ਵਸ ਕਰਨਾ ਹੋਵੇ ਤਾਂ ਆਹ ਦੇਖ ਲਓ, 500 ਪੇਜ ਹੈ ਜੀ। ਚਲੋ, ਇਹ ਤਾਂ ਹੋ ਗਿਆ ਗ੍ਰੰਥ। ਜਿਹਨੂੰ ਜੇ ਜ਼ਰੂਰਤ ਹੋਈ, ਉਹ ਮੇਰੇ ਨਾਲ ਰਾਬਤਾ ਕਰ ਲਵੇ ਤੇ ਲੈ ਸਕਦਾ ਹੈ। ਆਪਾਂ ਚੱਲਦੇ ਹਾਂ, ਅੱਜ ਦਾ ਜੋ ਮੈਂ ਮੰਤਰ ਲੈ ਕੇ ਆਇਆ, ਉਹ ਪਰਬਲ ਵਸ਼ੀਕਰਨ ਮੰਤਰ ਹੈ। ਦੋਸਤੋ, ਇਸ ਮੰਤਰ ਵੱਲ ਜਾਣ ਤੋਂ ਪਹਿਲਾਂ ਕਰ ਦਿਓ ਇੱਕ ਪਿਆਰਾ ਜਿਹਾ ਲਾਈਕ। ਮੰਤਰ ਨੰਬਰ 226, ਪੇਜ ਨੰਬਰ 622। ਪਰਬਲ ਵਸ਼ੀਕਰਨ ਸ਼ੈਤਾਨ ਦਾ ਮੰਤਰ ਹੈ, ਔਰਤਾਂ ਅਤੇ ਮਰਦਾਂ ਨੂੰ ਵਸ ਕਰਨ ਵਾਸਤੇ। ਮੰਤਰ ਵੱਲ ਚੱਲਦੇ ਹਾਂ। ਇੰਨਾ ਆਤਵਾਇਨਾ ਸ਼ੈਤਾਨਾ, ਇੰਨਾ ਆਤਵਾਇਨਾ ਸ਼ੈਤਾਨਾ, मेरी शक्ल बन फलानी के पास जाना, उसको मेरे पास लाना, ना लावे तो तेरी बहन भांजी पर 303 ਤਲਾਕ। ਇਹ ਸ਼ੈਤਾਨ ਨੂੰ ਦਿੱਤੀ ਹੈ ਦੁਹਾਈ, ਤੇ ਸ਼ੈਤਾਨ ਕੰਮ ਕਰਕੇ ਇਹੋ ਜਿਹਾ ਦਿਖਾਉਂਦਾ। ਤੁਹਾਨੂੰ ਪਤਾ ਹੀ ਆ ਵੀ ਸ਼ੈਤਾਨੀ ਦੌਰ ਆ, ਕਲਯੁੱਗ ਦਾ ਟਾਈਮ ਆ, ਇਸ ਵਿੱਚ ਸ਼ੈਤਾਨੀ ਵਿੱਦਿਆ ਜ਼ਿਆਦਾ ਪਰਬਲ ਮਹਾਬਲਸ਼ਾਲੀ ਹੈ, ਜਲਦੀ ਅਸਰ ਕਰਦੀ ਆ। ਕਾਲਾ ਇਲਮ ਜਿਹਨੂੰ ਕਹਿੰਦੇ, ਕਾਲਾ ਇਲਮ ਛੇਤੀ ਕੰਮ ਕਰਨ ਵਾਲਾ।
ਤੇ ਇਹ ਮੰਤਰ ਬਹੁਤ ਬਿਹਤਰੀਨ ਹੈ। ਇਹਦੀ ਵਿਧੀ ਸੁਣ ਲਓ। ਇਸ ਮੰਤਰ ਦਾ ਜਾਪ ਕਰਨ ਤੋਂ ਪਹਿਲਾਂ ਬਿਲਕੁਲ ਨੰਗੇ ਹੋ ਜਾਣਾ, ਅਲਫ ਨੰਗੇ। ਬਸ ਇਸ ਗੱਲ ਦਾ ਖਾਸ ਖਿਆਲ ਰੱਖਣਾ, ਬਿਲਕੁਲ ਨੰਗੇ ਹੋ ਕੇ ਤੁਸੀਂ ਇੱਕ ਮੰਜੇ ਦੇ ਪੈਂਦ ਵਾਲੇ ਪਾਸੇ ਖੜ੍ਹੇ ਹੋ ਜਾਣਾ। ਬੈਠਣਾ ਵੀ ਨਹੀਂ ਹੈ, ਖੜ੍ਹੇ ਹੋ ਜਾਣਾ ਪੈਂਦ ਵਾਲੇ ਪਾਸੇ। ਜੇ ਤੁਹਾਡੇ ਕੋਲ ਬੈੱਡ ਹੈ ਤੇ ਬੈੱਡ ਦੇ ਪੈਂਦ ਵਾਲੇ ਪਾਸੇ, ਯਾਨੀ ਪੈਰਾਂ ਵਾਲੇ ਪਾਸੇ ਖੜ੍ਹੇ ਹੋ ਜਾਣਾ। ਇਸ ਮੰਤਰ ਨੂੰ ਖੜ੍ਹੇ ਹੋ ਕੇ ਹੀ ਜਪਣਾ ਹੈ। ਤੁਸੀਂ 121 ਦਾਣਿਆਂ ਵਾਲੀ ਮਾਲਾ ਬਣਾਉਣੀ ਆ, ਨਾ ਇੱਕ ਮਣਕਾ ਘੱਟ ਹੋਵੇ, ਨਾ ਹੀ ਇੱਕ ਮਣਕਾ ਵੱਧ ਹੋਵੇ। 121 ਦਾਣਿਆਂ ਦੀ ਮਾਲਾ ਬਣਾਉਣੀ ਅਤੇ ਆਪਣੇ ਖੱਬੇ ਹੱਥ ਵਿੱਚ ਮਾਲਾ ਫੜ ਲੈਣੀ ਹੈ। ਮਾਲਾ ਫੜ ਕੇ ਤੇ ਸੱਜੇ ਹੱਥ ਵਿੱਚ ਇੱਕ ਗੁੜ ਦੀ ਢੇਲੀ ਰੱਖ ਲੈਣੀ ਹੈ। ਕਮਰੇ ਦੀ ਬੱਤੀ ਬੁਝਾ ਕੇ ਅਤੇ ਇੱਕ ਦੀਵਾ ਸਰ੍ਹੋਂ ਦੇ ਤੇਲ ਦਾ ਜਗਾ ਕੇ ਆਪਣੇ ਪਿਛਲੇ ਪਾਸੇ ਕਿਸੇ ਮੇਜ਼ ਉੱਤੇ ਦੀਵਾ ਰੱਖ ਲੈਣਾ ਤੇ ਜਗਾ ਦੇਣਾ। ਬਸ ਇਸ ਦੀਵੇ ਦੇ ਚਾਨਣ ਦੇ ਵਿੱਚ ਹੀ ਤੁਸੀਂ ਇਹ ਜਪ ਕਰਨਾ ਹੈ ਅਤੇ ਆਪਣੇ ਪਰਛਾਵੇਂ ਦੇ ਵੱਲ, ਜੋ ਸਾਹਮਣੇ ਕੰਧ ਤੇ ਜਾਂ ਫਿਰ ਤੁਹਾਡੇ ਬੈੱਡ ਦੇ ਉੱਪਰ ਪਰਛਾਵਾਂ ਜੋ ਪੈਂਦਾ ਹੋਊਗਾ, ਗੱਲ ਸੁਣ ਲਓ ਗੌਰ ਨਾਲ ਕਿ ਉਸ ਕਮਰੇ ਦੇ ਵਿੱਚ ਕੋਈ ਵੀ ਨਹੀਂ ਹੋਣਾ ਚਾਹੀਦਾ ਤੁਹਾਡੇ ਤੋਂ ਸਿਵਾ। ਤਾਂ ਉਹ ਪਰਛਾਵੇਂ ਦਾ ਧਿਆਨ ਕਰਕੇ 121 ਵਾਰ ਜਪ ਕਰਨਾ ਤੇ ਫੂਕ ਮਾਰਨੀ ਗੁੜ ਉੱਤੇ। ਇਸੇ ਤਰ੍ਹਾਂ ਹਰ ਵਾਰ ਇਹ ਮੰਤਰ ਪੜ੍ਹ ਕੇ ਫੂਕ ਮਾਰਦੇ ਜਾਣਾ ਗੁੜ ਉੱਤੇ ਤੇ ਉਸ ਦਾ ਯਾਨੀ ਮਤਲੂਬਾ ਦਾ ਧਿਆਨ ਕਰਕੇ ਫੂਕ ਮਾਰੋ। ਜਦੋਂ ਵੀ ਆਪਾਂ ਗੁੜ ਤੇ ਫੂਕ ਮਾਰਨੀ ਆ ਪਾਠ ਦੇ ਅੰਤ ਦੇ ਵਿੱਚ, ਉਦੋਂ ਤੁਸੀਂ ਪੂਰਾ ਤਸੱਵੁਰ ਯਾਨੀ ਧਿਆਨ ਆਪਣੇ ਮਹਿਬੂਬ ਦਾ ਕਰ ਲੈਣਾ ਤੇ ਪਰਛਾਵੇਂ ਵੱਲ ਵੀ ਧਿਆਨ ਕਰਨਾ ਬਹੁਤ ਜ਼ਰੂਰੀ ਹੈ। ਪਹਿਲਾਂ ਪਰਛਾਵੇਂ ਵੱਲ ਹੀ ਧਿਆਨ ਰੱਖਣਾ। ਫਿਰ ਜਪ ਕਰਨ ਤੋਂ ਬਾਅਦ ਉਸ ਗੁੜ ਦੀ ਢੇਲੀ ਨੂੰ ਆਪਣੇ ਮੰਜੇ ਦੇ ਥੱਲੇ ਰੱਖ ਕੇ ਸੌਂ ਜਾਇਆ ਕਰਨਾ। ਫਿਰ ਸਵੇਰੇ ਉੱਠ ਕੇ ਉਹ ਗੁੜ ਜਵਾਕਾਂ ਨੂੰ ਵੰਡ ਦੇਣਾ। ਇਸੇ ਤਰ੍ਹਾਂ ਹੀ ਤੁਸੀਂ 7 ਦਿਨ ਕਰੋਗੇ। 7 ਦਿਨ ਕਰਨ ਨਾਲ ਉਹ ਇਸਤਰੀ, ਜਾਂ ਉਹ ਪੁਰਸ਼ ਜਿਸ ਨੂੰ ਤੁਸੀਂ ਵੱਸ ਕਰਨਾ ਚਾਹੁੰਦੇ ਹੋ, ਵੱਸ ਹੋ ਜਾਵੇਗਾ, ਆਪਣੇ ਆਪ ਹੀ ਤੁਹਾਡੇ ਕੋਲ ਆ ਜਾਵੇਗਾ। ਹਾਂ, ਜਦੋਂ ਤੁਸੀਂ ਬੈੱਡ ਦੇ ਪੈਂਦੇ ਤੇ ਖੜ੍ਹਨਾ, ਤੇ ਤੁਹਾਡਾ ਮੂੰਹ ਆ ਜਿਹੜਾ ਉਹ ਦੱਖਣ ਵੱਲ ਹੋਣਾ ਚਾਹੀਦਾ। ਦੱਖਣ ਵੱਲ ਮੂੰਹ ਕਰਕੇ ਖੜ੍ਹੇ ਹੋਣਾ। ਬੈੱਡ ਨੂੰ ਅਗਰ ਹੋਰ ਦਿਸ਼ਾ ਵੱਲ ਤੁਹਾਡਾ ਮੂੰਹ ਬਣਦਾ ਤਾਂ ਬੈੱਡ ਨੂੰ ਚੇਂਜ ਕਰਨਾ ਪਊਗਾ, ਤੇ ਨਹੀਂ ਤਾਂ ਮੰਜਾ ਇੱਕ ਪੈਂਦ ਵਾਲਾ ਲਓ ਤੇ ਉਹਦੇ ਪੈਂਦ ਤੇ ਖੜ੍ਹ ਜਾਓ ਤੇ ਤੁਹਾਡਾ ਮੂੰਹ ਦੱਖਣ ਵੱਲ ਹੋਵੇ ਜਪ ਕਰਨ ਲੱਗਿਆਂ, ਔਰ ਖੜ੍ਹੇ ਹੋ ਕੇ ਕਰਨਾ, ਯਾਦ ਰੱਖਿਓ। ਦੋਸਤੋ, ਬਹੁਤ ਪਰਬਲ ਮਹਾਬਲਸ਼ਾਲੀ ਸ਼ੈਤਾਨ ਦਾ ਮੰਤਰ ਆ ਵਸ਼ੀਕਰਨ ਵਾਸਤੇ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ। ਅਗਰ ਸਾਡੇ ਕੋਲ ਆਉਣਾ ਹੋਵੇ ਤਾਂ ਮੰਗਲ ਵੀਰਵਾਰ ਆ ਸਕਦੇ ਹੋ। ਆਹ ਮੇਰਾ ਐਡਰੈਸ ਆ, ਇਹਦਾ ਸਕਰੀਨਸ਼ਾਟ ਮਾਰ ਲਓ। ਬਾਬਾ ਅਲੀ ਖਾਨ ਚਿਸ਼ਤੀ, ਨਿਜ਼ਾਮੀ ਚਿਸ਼ਤੀ ਦਰਬਾਰ। ਮੇਰਾ ਨਾਮ ਹੈ ਬਾਬਾ ਅਲੀ ਖਾਨ ਚਿਸ਼ਤੀ। ਸਾਡਾ ਦਰਬਾਰ ਹੈ ਨਿਜ਼ਾਮੀ ਚਿਸ਼ਤੀ ਦਰਬਾਰ, ਜੋ ਹੈ ਕੈਂਪ ਕੱਪੜਾ ਮਾਰਕੀਟ, ਨਜ਼ਦੀਕ ਪਾਣੀ ਵਾਲੀ ਟੈਂਕੀ ਕੋਲ, ਨਾਨਕ ਨਗਰੀ ਦੇ ਵਿੱਚ ਸਥਿਤ ਹਾਂ ਅਸੀਂ, ਮੋਗੇ ਦੇ ਵਿੱਚ। ਖਾਸ ਮੋਗਾ ਜੀ ਆਪਣਾ, 142001 ਮੋਗੇ ਦਾ ਪਿੰਨ ਕੋਡ ਹੈ ਤੇ 9855892786 ਇਹ ਸਾਡਾ ਨੰਬਰ ਹੈ। ਰਾਬਤਾ ਕਰਨਾ ਹੋਵੇ ਤਾਂ WhatsApp ਤੇ ਮੈਸੇਜ ਜ਼ਰੂਰ ਦੇ ਦਿਆ ਕਰੋ, ਅਸੀਂ ਖੋਲ੍ਹ ਕੇ ਦੇਖ ਲੈਂਦੇ ਹਾਂ ਰਾਤ ਨੂੰ, ਕਿਉਂਕਿ ਜ਼ਿਆਦਾਤਰ ਇਹ ਬੰਦ ਰਹਿੰਦਾ ਵਾ ਤੇ WhatsApp ਦਾ ਮੈਸੇਜ ਜ਼ਰੂਰ ਦੇਖਿਆ ਜਾਂਦਾ। ਦੋਸਤੋ, ਕੋਸ਼ਿਸ਼ ਕਰਿਆ ਕਰੋ WhatsApp ਤੇ ਮੈਸੇਜ ਕਰਨ ਦੀ, ਨਾ ਕਿ ਕਾਲ ਕਰੋ। ਅਸੀਂ ਫੋਨ ਔਨ ਕਰਦੇ ਹਾਂ ਤੇ ਪਿੱਛੋਂ ਪਹਿਲਾਂ ਫੋਨ ਵੱਜਣੇ ਸ਼ੁਰੂ ਹੋ ਜਾਂਦੇ ਆ। ਆਖਰ ਫਿਰ ਲੋਕਾਂ ਦੇ ਕੰਮ ਵੀ ਕਰਨੇ ਹੁੰਦੇ ਆ, ਤੇ ਲੋਕਾਂ ਦੇ ਕੰਮ ਤਾਂ ਤਾਂ ਹੀ ਹੋਣਗੇ ਨਾ ਜੇ ਆਪਾਂ ਕੋਈ ਮੰਤਰ ਜਪ, ਤੰਤਰ ਜਪ ਜਾਂ ਕੋਈ ਢਾਲਾ ਟਪਾਲਾ ਕਰਦੇ ਹਾਂ ਜਾਂ ਹਵਨ ਕਰਦੇ ਹਾਂ, ਤਾਂ ਫਿਰ ਜਾਂ ਤਾਂ ਲੋਕਾਂ ਦੇ ਕੰਮ ਕਰ ਲਾਂਗੇ ਜਾਂ ਫਿਰ ਕਾਲਾਂ ਸੁਣ ਲਾਂਗੇ। ਇਸ ਲਈ ਕੋਸ਼ਿਸ਼ ਕਰਿਆ ਕਰੋ ਪਹਿਲਾਂ ਮੈਸੇਜ ਕਰਨ ਦੀ, ਫਿਰ ਜਦੋਂ ਤੁਸੀਂ ਕਹਿ ਦਿਆ ਕਰੋ ਕਾਲ ਮੀ ਬਾਬਾ ਜੀ, ਤੇ ਮੈਂ ਆਪੇ ਕਾਲ ਕਰ ਲਿਆ ਕਰੂੰਗਾ। ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕੁਮ। ਜਿਹਨੇ ਵੀਰ ਭੈਣ ਭਰਾ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਵੇ। ਐਡਾ ਬੜਾ ਗ੍ਰੰਥ ਹੈ ਜੀ ਇਹ, ਮੰਤਰਾਂ ਨਾਲ ਭਰਿਆ ਹੋਇਆ। ਇਹਦਾ ਫੋਟੋ ਸਟੇਟ ਕਾਪੀ ਦੇ ਵਿੱਚ ਆਪਾਂ ਇਹ ਗ੍ਰੰਥ ਬਣਾਤਾ 500 ਪੇਜ ਦਾ, ਤੇ 500 ਪੇਜ ਦਾ ਹੋਰ ਬਣਾਉਣਾ ਇੱਕ ਗ੍ਰੰਥ। ਤੇ ਇਹ ਪਹਿਲਾਂ ਤੁਸੀਂ ਵਰਤ ਕੇ ਦੇਖ ਸਕਦੇ ਹੋ, ਲੈ ਕੇ ਦੇਖ ਸਕਦੇ ਹੋ। ਇੱਕ ਇੱਕ ਮੰਤਰ ਕਰੋੜਾਂ ਕਰੋੜਾਂ ਰੁਪਈਏ ਦੇ ਵਿੱਚ ਵੀ ਸਸਤਾ ਜਾਣੋ। ਇੰਨੇ ਵਧੀਆ ਅਨੁਭਵੀ ਮੰਤਰ ਹੈ ਮੇਰੇ ਆਪ ਦੇ। ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕੁਮ।